आज आप सभी उपस्थित लोगों को देश के 75वें गणतंत्र ताजपुर मंडल परिवार की ओर से बहुत बहुत बधाइयां देते हुए एक बार आज के मौके पे
ਡਾਕਟਰ ਅਨਿਲ ਨਈਅਰ ਜੀ ਦਾ, ਜਤਿੰਦਰ ਮਿੱਤਲ ਜੀ ਦਾ, ਜਿਹੜੇ ਕਿ ਪੰਜਾਬ ਦੇ ਸਾਡੇ ਵਾਈਸ ਪ੍ਰੈਜ਼ੀਡੈਂਟ ਹੈ, ਔਰ ਹੋਰ ਜਿੰਨੇ ਵੀ ਸਾਹਿਬਾਨ ਸਟੇਜ ਦੇ ਉੱਤੇ ਬੈਠੇ ਹੈ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ, ਕਿਉਂਕਿ ਸਮਾਂ ਬਹੁਤ ਜ਼ਿਆਦਾ ਹੋ ਜਾਏਗਾ ਅਗਰ ਇੱਕ ਇੱਕ ਦਾ ਨਾਮ ਲਵਾਂਗੇ। ਅੱਜ ਦੇ 75ਵੇਂ ਗਣਤੰਤਰ ਦਿਵਸ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਸੀ। ਉਸ ਤੋਂ ਬਾਅਦ 26 ਨਵੰਬਰ 1949 ਨੂੰ ਸਾਡਾ ਜਿਹੜਾ ਸੰਵਿਧਾਨ ਬਣਿਆ, ਲੇਕਿਨ ਲਾਗੂ ਉਹ 26 ਜਨਵਰੀ 1950 ਨੂੰ ਹੋਇਆ ਸੀ, ਜਿਹਦੇ ਵਿੱਚ ਕਿ ਸਾਨੂੰ ਅਧਿਕਾਰ ਦਿੱਤੇ ਗਏ ਮਹਿਲਾਵਾਂ ਪੁਰਸ਼ਾਂ ਨੂੰ ਜਾਂ ਕੋਈ ਵੀ ਰਾਈਟ ਸੀ ਸਾਡੇ ਕਿ ਅਸੀਂ ਆਪਣਾ ਨੇਤਾ ਚੁਣ ਸਕਦੇ ਹਾਂ, VOTING ਦਾ ਅਧਿਕਾਰ 26 ਜਨਵਰੀ 1950 ਦੇ ਦਿਨ। ਤੇ ਸਾਡੇ ਲਈ ਦੋ ਦੋ ਖੁਸ਼ੀਆਂ, ਕਿਉਂਕਿ ਇੱਕ ਤਾਂ ਸਾਡਾ ਸੰਵਿਧਾਨ ਲਾਗੂ ਹੋਇਆ, ਇੱਕ ਸਾਡਾ ਗਣਤੰਤਰ ਦਿਵਸ ਹੈ, ਤੇ ਸਾਰਿਆਂ ਨੂੰ ਡਬਲ ਡਬਲ ਮੁਬਾਰਕ।
ਤੋ ਜਿਹੜੀ ਗੱਲਾਂ ਹੁਣ ਸਾਰਿਆਂ ਨੇ ਪਹਿਲਾਂ ਕਹਿ ਦੀਆਂ, ਉਹ ਦੁਬਾਰਾ ਨਾ ਰਿਪੀਟ ਕਰਦਾ ਹੋਇਆ, ਤਾਂ ਸਾਰਿਆਂ ਨੂੰ ਫੇਰ ਬੇਨਤੀ ਕਰਦਾ ਤੇ ਬਹੁਤ ਬਹੁਤ ਧੰਨਵਾਦ ਕਰਦਾ। ਕੇਸ਼ਵ ਜੀ ਵੀ ਆਏ ਆ, ਕੇਸ਼ਵ ਸਿਆਲ ਜੀ, ਤਿਲਕ ਰਾਜ ਅਰੋੜਾ ਜੀ, ਓਮਨਾਥ ਜੀ, ਰਵੀ ਜੀ।
ਜ਼ਿਲ੍ਹੇ ਦੇ ਕਿਸਾਨ ਮੋਰਚਾ ਦੇ ਪ੍ਰਧਾਨ ਕਾਫੀ ਲੰਬੇ ਸਮੇਂ ਤੋਂ ਇੱਥੇ ਨੇ।
ਜੈ ਸ਼੍ਰੀ ਰਾਮ। ਇਹ ਤੁਹਾਡਾ ਬੱਚਾ ਹੈ, ਅੱਜ ਪਤਾ ਲੱਗਿਆ ਤੁਸੀਂ ਇਹਨੂੰ ਕਿੰਨਾ ਪਿਆਰ ਕਰਦੇ ਹੋ। ਤੁਹਾਡਾ ਇੱਥੇ ਆਇਆ ਦਾ ਮੈਂ ਆਪਣੇ ਵੱਲੋਂ, ਦੀਪਕ ਜੀ ਵੱਲੋਂ, ਸਾਰੇ ਪਰਿਵਾਰ ਵੱਲੋਂ, ਬੀਜੇਪੀ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਔਰ 75ਵੇਂ ਗਣਤੰਤਰ ਦਿਵਸ ਦੀਆਂ ਮੈਂ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਤੁਹਾਡਾ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ। ਹੁਣ ਸਾਡੇ ਵਿੱਚ ਸਾਡੇ ਪੰਜਾਬ ਦੇ ਵਾਈਸ ਪ੍ਰਧਾਨ ਸ਼੍ਰੀ ਜਤਿੰਦਰ ਮਿੱਤਲ ਜੀ, ਜਿਹੜੇ ਕਿ ਮੁੱਖ ਮਹਿਮਾਨ ਨੇ ਅੱਜ ਦੇ ਪ੍ਰੋਗਰਾਮ ਦੇ, ਉਹ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ। ਉਸ ਤੋਂ ਬਾਅਦ ਦੀਪਕ ਜੀ ਸਾਰਿਆਂ ਦਾ ਧੰਨਵਾਦ।
ਭਾਰਤ ਮਾਤਾ ਕੀ ਵੰਦੇ ਸ਼੍ਰੀ ਰਾਮ। ਬਹੁਤ ਹੀ ਸਤਿਕਾਰਯੋਗ ਜ਼ਿਲ੍ਹੇ ਦੇ ਵਿੱਚ ਵਾਈਸ ਪ੍ਰਧਾਨ ਅਤੇ ਇਸ ਇਲਾਕੇ ਦੇ ਪ੍ਰਭਾਰੀ ਡਾਕਟਰ ਨਿਰਮਲ ਨਈਅਰ ਜੀ।
ਖਾਸ ਤੌਰ ਤੇ ਹਲਕਾ ਪੂਰਬੀ ਦੇ ਤੇ ਹਲਕਾ ਪੂਰਬੀ ਹੋਵੇ, ਇੱਥੇ ਜਿਹੜੀ ਕਮੀ ਅੱਜ ਤੱਕ ਰਹੀ ਹੈ ਵੀ ਉਹ ਇੱਕ ਮੋਤੀ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਨਰਿੰਦਰ ਭਾਈ ਮੋਦੀ ਜੀ ਦੀ ਜਿੱਤ ਦੇ ਵਿੱਚ ਨਹੀਂ ਆਪਾਂ ਜੋੜ ਸਕੇ। ਐਤਕੀ ਆਪਾਂ ਘਰ ਘਰ ਜਿਹੜਾ ਪ੍ਰਚਾਰ
ਕਰੇ ਪੁਕਾਰ ਫਿਰ ਇੱਕ ਵਾਰ ਮੋਦੀ ਸਰਕਾਰ। ਵਾਰਡ ਨੰਬਰ 2 ਕਰੇ ਪੁਕਾਰ, ਵਾਰਡ ਨੰਬਰ 2 ਕਰੇ ਪੁਕਾਰ ਫਿਰ ਇੱਕ ਵਾਰ ਮੋਦੀ ਸਰਕਾਰ। ਜੈ ਸ਼੍ਰੀ ਰਾਮ।
ਮੈਂ ਮੰਚ ਤੇ ਬੈਠੇ ਬੀਜੇਪੀ ਦੇ ਸਮੂਹ ਲੀਡਰਸ਼ਿਪ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਇੱਥੇ ਆ ਕੇ ਸਾਡਾ ਮਾਨ ਸਨਮਾਨ ਕੀਤਾ। ਔਰ ਪਲੱਸ ਇਹ ਜਿੰਨੇ ਵੀ ਬੈਠੇ ਨੇ, ਸਾਰੇ ਮੇਰੇ ਆਪਣਾ ਪਰਿਵਾਰ ਦੇ ਮੈਂਬਰ ਆ ਜੀ। ਇਹਨਾਂ ਵਿੱਚ ਕੋਈ ਮੈਨੂੰ ਬਾਹਰ ਦਾ ਨਹੀਂਗਾ, ਉਹ ਸਾਰੇ ਸਾਡੇ ਆਪਣੇ ਆ। ਜੇ ਤੁਸੀਂ ਘਰ ਦੇ 12 ਵਜੇ ਤੱਕ ਕਹੋਗੇ ਤਾਂ ਵੀ ਬੈਠੇ ਰਹਿਣਗੇ। ਔਰ ਇਹ ਤੁਹਾਨੂੰ ਸਾਰਿਆਂ ਨੂੰ ਮੈਂ ਇੱਕ ਹੋਰ ਖੁਸ਼ਖਬਰੀ ਦੇਣਾ ਚਾਹਾਂਗਾ। ਆਪਾਂ ਇੱਥੇ ਆਪਣੇ ਘਰ ਦੇ ਬਾਹਰ ਬੀਜੇਪੀ ਵਾਰਡ ਨੰਬਰ 2 ਮੁੱਖ ਅਫਸਰ ਖੋਲਤਾ ਵਾ। ਕਿਸੇ ਨੂੰ ਕੋਈ ਵੀ ਮੁਸ਼ਕਲ ਆ, ਕੋਈ ਪਰੇਸ਼ਾਨੀ ਆ, ਕੋਈ ਦਿੱਕਤ ਆ, ਤਾਂ ਤੁਸੀਂ ਜਦੋਂ ਮਰਜ਼ੀ ਆ ਕੇ ਉੱਥੇ ਆਪਣੀ ਪਰੇਸ਼ਾਨੀ ਦੱਸੋ, ਅਸੀਂ ਤਨ ਮਨ ਤੋਂ ਤੁਹਾਡਾ ਹੱਲ ਕਰਾਵਾਂਗੇ। ਹਰ ਵੇਲੇ ਤੁਹਾਡੀ ਸੇਵਾ ਲਈ ਹਾਜ਼ਰ ਰਵਾਂਗੇ। ਧੰਨਵਾਦ ਜੀ, ਧੰਨਵਾਦ ਤੁਹਾਡੇ ਸਾਰਿਆਂ ਦਾ ਦਿਲੋਂ ਧੰਨਵਾਦ। ਤੁਹਾਨੂੰ ਸਾਰਿਆਂ ਨੂੰ ਗਣਤੰਤਰ ਦਿਵਸ ਦੀ ਬਹੁਤ ਧੰਨਵਾਦ ਜੀ।
ਸਾਡੇ ਸਾਰੇ।
ਮਾਤਰਮ, ਜੈ ਸ਼੍ਰੀ ਰਾਮ, ਜੈ ਬਜਰੰਗੀ, ਜੈ ਤੁਸੀਂ ਵੀ ਬੋਲੋ, ਜੈ ਬਜਰੰਗੀ, ਜੈ ਹਨੂਮਾਨ, ਜੈ ਬਜਰੰਗੀ, ਜੈ ਬਜਰੰਗੀ, ਵੰਦੇ ਮਾਤਰਮ, ਜੈ ਸ਼੍ਰੀ ਰਾਮ, ਵੰਦੇ ਮਾਤਰਮ, ਜੈ ਸ਼੍ਰੀ ਸਾਰੇ ਬੋਲੋ ਯਾਰ।
ਜੈ ਹਨੂਮਾਨ, ਜੈ ਹਨੂਮਾਨ। ਜੈ ਸ਼੍ਰੀ ਰਾਮ,
ਵੰਦੇ ਮਾਤਰਮ, ਜੈ ਸ਼੍ਰੀ ਰਾਮ, ਜੈ ਬਜਰੰਗੀ, ਜੈ ਬਜਰੰਗੀ, ਵੰਦੇ ਮਾਤਰਮ, ਜੈ ਬਜਰੰਗੀ, ਵੰਦੇ ਮਾਤਰਮ, ਜੈ ਸ਼੍ਰੀ ਰਾਮ, ਵੰਦੇ ਮਾਤਰਮ, ਵੰਦੇ ਮਾਤਰਮ, ਵੰਦੇ ਮਾਤਰਮ, ਜੈ ਬਜਰੰਗੀ, ਜੈ ਹਨੂਮਾਨ।
ਜੈ ਸ਼੍ਰੀ ਰਾਮ, ਜੈ ਹਨੂਮਾਨ, ਜੈ ਹਨੂਮਾਨ, ਜੈ ਹਨੂਮਾਨ, ਜੈ ਹਨੂਮਾਨ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਹਨੂਮਾਨ।
ਬਹੁਤ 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 ਵਧਾਈਆਂ ਸਾਰੇ ਮਹੱਲਾ ਨਿਵਾਸੀਆਂ ਨੂੰ ਔਰ ਜੋ ਆਏ ਆ ਕੈਂਡੀਡੇਟਸ, ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ।
ਚੋਲਾ ਰੰਗ ਦੇ ਬਸੰਤੀ, ਤਾੜੀ ਮਾਰ ਕੇ ਨਾ, ਤਾੜੀ ਮਾਰ ਕੇ। ਹੋ ਮੇਰਾ ਰੰਗ ਦੇ ਬਸੰਤੀ ਚੋਲਾ, ਮੇਰਾ ਰੰਗ ਦੇ ਬਸੰਤੀ ਚੋਲਾ, ਰੰਗ ਦੇ ਬਸੰਤੀ ਚੋਲਾ, ਮੇਰਾ ਰੰਗ ਦੇ ਜਾ। ये वो चोला है कि जिस पर रंग चढ़े ना दूजा। हमने तो की थी बचपन से इस चोले की पूजा, खून से अपने रंग देंगे हम इनके।
ਸਭ ਤੋਂ ਪਹਿਲਾਂ ਤਾਂ ਮੈਂ ਦੇਸ਼ ਵਾਸੀਆਂ ਨੂੰ 75ਵੇਂ ਗਣਤੰਤਰਤਾ ਦਿਵਸ ਦੀ ਬਹੁਤ ਬਹੁਤ ਵਧਾਈ ਦਿੰਦਾ ਵਾਂ ਔਰ ਨਾਲ ਹੀ ਉਹ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਅੱਜ ਨਮਨ ਕਰਦੇ ਹਾਂ ਕਿ ਉਹ ਸ਼ਹੀਦਾਂ ਨੇ ਜਿਹੜੀ ਸ਼ਹਾਦਤ ਦਿੱਤੀ, ਉਹ ਸ਼ਹਾਦਤ ਦੇ ਪਲ ਤੇ ਨਰਿੰਦਰ ਮੋਦੀ ਜੀ ਨੇ ਪਹਿਰਾ ਦਿੰਦੇ ਹੋਏ ਅੱਜ ਦੇਸ਼ ਨੂੰ ਪੰਜਵੇਂ ਸਥਾਨ ਤੇ ਲਿਆ ਕੇ ਖੜਾ ਕਰ ਦਿੱਤਾ। ਔਰ ਉਹਨਾਂ ਦਾ ਇੱਕ ਸੁਪਨਾ ਸੀ ਜਦੋਂ ਸ਼ਹਾਦਤ ਦਿੱਤੀ ਕਿ ਸਾਡਾ ਦੇਸ਼ ਕਿਸ ਤਰੀਕੇ ਦਾ ਹੋਵੇ। ਨਰਿੰਦਰ ਮੋਦੀ ਜੀ ਆਏ। ਨਰਿੰਦਰ ਮੋਦੀ ਜੀ ਨੇ ਜਦੋਂ ਸੱਤਾ ਸੰਭਾਲੀ, ਅੱਜ 9.5 ਸਾਲ ਦੇ ਵਿੱਚ ਇੱਕ ਐਸੀ ਕਾਇਆ ਪਲਟ ਕਰਕੇ ਰੱਖਤੀ ਕਿ ਅੱਜ ਸਾਡਾ ਪੂਰੇ ਦੇਸ਼ ਦੇ ਵਿੱਚ, ਜਦੋਂ ਅਸੀਂ ਬਾਹਰ ਜਾਂਦੇ ਹਾਂ ਵਿਦੇਸ਼ਾਂ ਦੇ ਵਿੱਚ, ਤੇ ਅਸੀਂ ਕਹਿੰਦੇ ਹਾਂ ਕਿੱਥੋਂ ਆਏ ਹਾਂ, ਤੇ ਅਸੀਂ ਲੋਕ ਜਦੋਂ ਕੋਈ ਵੀ ਕਹਿੰਦਾ ਭਾਰਤ ਚੋਂ ਆਏ ਹਾਂ, ਤੇ ਉਹਨਾਂ ਨੂੰ ਸਥਾਨ ਨਹੀਂ ਮਿਲਦਾ, ਉਹਨਾਂ ਨੂੰ ਐਸਾ ਮਤਲਬ ਸਵਾਗਤ ਕੀਤਾ ਜਾਂਦਾ, ਉਹਨਾਂ ਦਾ ਐਸਾ ਸਨਮਾਨ ਕੀਤਾ ਜਾਂਦਾ ਵੈ, ਸ਼ਾਇਦ ਕਲਪਨਾ ਵੀ ਨਹੀਂ ਤੁਸੀਂ ਕਰ ਸਕਦੇ ਕਿ ਦੇਸ਼ ਵਾਸੀ ਭਾਰਤ ਦਾ ਗਰਵ ਜਿਹੜਾ, ਭਾਰਤ ਦਾ ਜਿਹੜਾ ਸਾਡਾ ਸੀਨਾ ਵੈ, ਇੰਨਾ ਚੌੜਾ ਹੋ ਜਾਂਦਾ ਕਿ ਜਦੋਂ ਅਸੀਂ ਕਹਿੰਦੇ ਹਾਂ ਵੀ ਭਾਰਤ ਤੋਂ ਆਏ ਹਾਂ, ਨਰਿੰਦਰ ਮੋਦੀ ਤੋਂ ਆਏ। ਤੇ ਅੱਗੇ ਉਹ ਦਿਨ ਵੀ ਸੀ ਕਿ ਸਾਨੂੰ ਵੀਜ਼ੇ ਵੀ ਨਹੀਂ ਮਿਲਦੇ ਸੀ ਔਰ ਸਾਨੂੰ ਜਿਹੜਾ ਵੈ ਉੱਥੇ ਬੈਠਣ ਨੂੰ ਵੀ ਜਗ੍ਹਾ ਨਹੀਂ ਮਿਲਦੀ ਸੀ। ਔਰ ਉਹ ਦਿਨ ਜ਼ਿਆਦਾ ਦੂਰ ਨਹੀਂ, ਅਸੀਂ ਸਾਡੀ ਜਿਹੜੀਆਂ ਨਰਿੰਦਰ ਮੋਦੀ ਜੀ ਦੀਆਂ ਸਕੀਮਾਂ ਜੋ ਉਹ ਇਸ ਤਰੀਕੇ ਨਾਲ ਲੈ ਕੇ ਆ ਰਹੇ ਨੇ ਕਿ ਜਿਹੜਾ ਲਾਸਟ ਵਿਅਕਤੀ ਹੈ ਉਹਦੇ ਤੱਕ ਕਿਸ ਤਰੀਕੇ ਨਾਲ ਉਹ ਸਾਡੀਆਂ ਸਕੀਮਾਂ ਪਹੁੰਚ ਸਕਣ। ਇਹ ਆਪ ਹੀ ਕਹਿੰਦੇ ਸੀ ਕਿ ਸਾਡੀਆਂ ਸਕੀਮਾਂ ਉੱਪਰੋਂ ਚੱਲਦੀਆਂ, ਕਾਂਗਰਸ ਵਾਲੇ ਕਹਿੰਦੇ ਸੀ, ਤੇ ਸਾਡੀਆਂ ਜਿਹੜੀਆਂ 30 ਪੈਸੇ ਤੱਕ, 25 ਪੈਸੇ ਤੱਕ ਦੇਸ਼ ਵਾਸੀਆਂ ਤੱਕ ਪਹੁੰਚਦੀ ਸੀ। ਮਗਰ ਹੁਣ 100% ਜਿਹੜੀ ਹੈ ਅੱਜ ਉਜਵਲਾ ਯੋਜਨਾ ਦੇ ਤਹਿਤ 10 ਕਰੋੜ 35 ਲੱਖ ਪਰਿਵਾਰਾਂ ਨੂੰ ਜਿਹੜੀ ਹੈ ਉਜਵਲਾ ਯੋਜਨਾ ਦਾ ਲਾਭ ਮਿਲਿਆ। ਔਰ ਇਹਦੇ ਵਿੱਚ ਵੀ ਕੋਈ ਦੋ ਰਾਏ ਕਿ ਨਰਿੰਦਰ ਮੋਦੀ ਜੀ ਦੇ ਕਹਿਣ ਤੇ ਨਹੀਂ, ਨਰਿੰਦਰ ਮੋਦੀ ਜੀ ਨੇ ਜੋ ਇੱਕ ਐਸੀ ਮੁਹਿੰਮ ਚਲਾਤੀ ਹੈ ਕਿ ਉਹ ਦਿਨ ਦੂਰ ਨਹੀਂ ਹੈ ਕਿ ਸਾਡਾ ਇਹ ਦੇਸ਼ ਵਿਸ਼ਵ ਗੁਰੂ ਦੇ ਨਾਮ ਤੇ ਜਿੱਦਾਂ ਪਹਿਲਾਂ ਸੀਗਾ ਸੋਨੇ ਦੀ ਚਿੜੀਆ ਔਰ ਵਿਸ਼ਵ ਗੁਰੂ, ਉਸੇ ਤਰੀਕੇ ਨਾਲ ਹੀ ਜਾਣਿਆ ਜਾਏਗਾ। ਕਿਉਂਕਿ ਪਹਿਲਾਂ ਵੀ ਜਦੋਂ ਅਖੰਡ ਭਾਰਤ ਦਾ ਇੱਕ ਹਿੱਸਾ, ਸਾਡੇ 'ਚ ਕਈ ਹਿੱਸੇ ਸੀ, ਚਾਹੇ ਉਹ ਅਫਗਾਨਿਸਤਾਨ ਹੋਵੇ, ਮਾਇਨਮਾਰ ਹੋਵੇ, ਸ਼੍ਰੀਲੰਕਾ ਹੋਵੇ, ਇਹ ਹਿੱਸੇ ਟੁੱਟੇ ਹੋਏ ਸੀਗੇ। ਉਹ ਜ਼ਿਆਦਾ ਦਿਨ ਦੂਰ ਨਹੀਂ, ਅਸੀਂ ਜਿਹੜੀ ਇਹ ਨਰਿੰਦਰ ਮੋਦੀ ਜੀ ਦੀ ਅਧਿਅਕਸ਼ਤਾ ਦੇ ਵਿੱਚ ਦੁਬਾਰਾ 400 ਸੀਟਾਂ ਲੈ ਕੇ ਜਿਹੜੀ ਸਰਕਾਰ ਬਣਾਵਾਂਗੇ ਔਰ ਲੁਧਿਆਣੇ ਦੇ ਵਿੱਚੋਂ ਸਾਡਾ ਮੈਂਬਰ ਪਾਰਲੀਮੈਂਟ ਉਹ ਇੱਕ ਮਣਕਾ ਜਿਹੜਾ ਕਿ ਨਰਿੰਦਰ ਮੋਦੀ ਜੀ ਦੀ ਮਾਲਾ ਦੇ ਵਿੱਚ ਪਰੋਏ ਜਾਣ ਵਾਲਾ ਵੈ, ਉਹ 100% ਸਾਡੇ ਕਾਰਜਕਰਤਾ ਦੇ, ਸਾਡੇ ਭਰਾਵਾਂ ਦੇ, ਸਾਡੇ ਨਾਲ ਜਿਹੜੇ ਸਾਥੀ ਬੈਠੇ ਨੇ ਅੱਜ ਦੀਪਕ ਜੀ, ਜਿਸ ਵਾਰਡ ਨੰਬਰ 2 ਦੇ ਵਿੱਚ ਅਸੀਂ ਬੈਠੇ ਹਾਂ, ਉਹਨਾਂ ਦੇ ਪ੍ਰੋਗਰਾਮ 'ਚ ਆਏ ਹਾਂ, ਔਰ ਵਿਨਾਇਕ ਜੀ ਪਲਵੀ ਸਾਡੇ 3 ਨੰਬਰ ਸਾਡੀ ਭੈਣ ਪਲਵੀ ਵਿਨਾਇਕ ਜੀ, ਮਨੂ ਅਰੋੜਾ ਜੀ, ਡਾਕਟਰ ਨਿਰਮਲ ਨਈਅਰ ਜੀ, ਡਾਕਟਰ ਪਰਮਜੀਤ ਜੀ, ਸੁਖਦੇਵ ਗਿੱਲ ਜੀ ਔਰ ਜਿੰਨੇ ਵੀ ਸਾਡੇ ਸਾਥੀ ਬੈਠੇ ਨੇ, ਅੰਕੁਰ ਵਰਮਾ ਜੀ, ਉਹਦਾ ਜਿੰਨੇ ਵੀ ਸਾਥੀ ਬੈਠੇ ਨੇ, ਸਾਰਿਆਂ ਨੇ ਇੱਕ ਨਿਸ਼ਚੈ ਕਰ ਲਿਆ ਕਿ ਅਸੀਂ ਜਿਹੜੇ ਇਹ 3 ਮਹੀਨੇ 4 ਮਹੀਨੇ ਅਸੀਂ ਘਰ ਨਹੀਂ ਬੈਠਣਾ, ਅਸੀਂ ਹਰ ਘਰ ਦਰਵਾਜ਼ਾ ਖੜਕਾ ਕੇ ਜਿਹੜੀਆਂ ਯੋਜਨਾਵਾਂ, ਜਿਹੜੀਆਂ ਮੁਸ਼ਕਲਾਂ, ਜਿਹੜੀਆਂ ਸਾਡੀਆਂ ਉੱਪਰੋਂ ਸਕੀਮਾਂ ਆਈਆਂ ਹੋਈਆਂ ਨੇ, ਉਹ ਘਰ ਘਰ ਪਹੁੰਚਾਵਾਂਗੇ। ਔਰ ਕੋਈ ਤਕਲੀਫ ਜਿਹੜੀ ਕਿ ਰਹਿ ਗਈ ਹੈ, ਮੇਰੇ ਹਿਸਾਬ ਨਾਲ ਤਾਂ ਐਸਾ ਕੋਈ ਵਿਅਕਤੀ ਨਹੀਂ ਹੈ ਜਿਹੜਾ ਕਿ ਇਹ ਕਹਿ ਸਕੇ ਕਿ ਨਰਿੰਦਰ ਮੋਦੀ ਜੀ ਸਰਕਾਰ ਦੇ ਵਿੱਚ ਚਾਹੇ ਜਨਧਨ ਹੋਵੇ, ਚਾਹੇ ਕੋਈ ਐਸੀ ਛੋਟੇ ਤੋਂ ਲੈ ਕੇ ਵੱਡੇ ਤੱਕ, ਵਪਾਰੀ ਤੋਂ ਲੈ ਕੇ ਚਾਹੇ ਅਸੀਂ ਆਪਣੇ ਰੱਖਿਆ ਕਰਨ ਵਾਲੇ ਸਾਡੇ ਸੈਨਾ ਕਹਿ ਲਈਏ, ਸੈਨਾਨੀ ਕਹਿ ਲਈਏ, ਜਿਹੜਾ ਆਪਣੇ ਬਾਰਡਰਾਂ 'ਤੇ ਖੜ੍ਹੇ ਨੇ, ਮਤਲਬ ਉਹਨਾਂ ਦਾ ਗਰਵ ਨਾਲ ਸੀਨਾ ਚੌੜਾ ਹੁੰਦਾ ਵੈ ਕਿ ਨਰਿੰਦਰ ਮੋਦੀ ਜੀ ਦੀ ਸਰਕਾਰ ਜਿਹੜੀ ਇਸ ਤਰੀਕੇ ਨਾਲ ਚੱਲ ਰਹੀ ਹੈ। ਅੱਜ ਸਾਨੂੰ ਪਤਾ ਲੱਗ ਰਿਹਾ ਕਿ ਸਾਡੇ ਜਿਹੜੇ ਸ਼ਹੀਦ ਹੋਏ ਸੀਗੇ, ਉਹਨਾਂ ਦਾ ਸੁਪਨਾ, ਉਹਨਾਂ ਦੀ ਜਿਹੜੀਆਂ ਇੱਛਾਵਾਂ ਸੀਗੀਆਂ, ਅਸੀਂ ਜਿਹੜੀ ਸ਼ਹਾਦਤ ਦਿੱਤੀ, ਅੱਜ ਉਹ ਵੀ ਉੱਪਰ ਬੈਠ ਕੇ ਸੋਚਦੇ ਹੋਣਗੇ ਕਿ ਨਰਿੰਦਰ ਮੋਦੀ ਜੀ ਨੇ ਪੂਰੀਆਂ ਕਰ
ਉਹ ਸ਼ਹੀਦਾਂ ਨੂੰ ਨਮਨ ਕਰਦਾ ਜਿਨ੍ਹਾਂ ਦੀ ਸ਼ਹਾਦਤ ਦੀ ਬਦੌਲਤ ਅੱਜ ਅਸੀਂ ਆਜ਼ਾਦੀ ਦਾ ਇੱਥੇ ਮਾਨ ਮੰਨ ਰਹੇ ਹਾਂ।
ਹਾਂਜੀ ਵਿਨਾਇਕ ਸਾਹਿਬ
ਔਰ ਜਿਹੜਾ ਸੰਵਿਧਾਨ ਬਾਬਾ ਭੀਮ ਰਾਓ ਅੰਬੇਦਕਰ ਜੀ ਨੇ ਲਿਖਿਆ, ਉਹਨਾਂ ਨੂੰ ਵੀ ਮੈਂ ਨਮਨ ਕਰਦਾ ਇਸ ਦਿਨ ਤੇ ਕਿ ਜੋ ਉਹਨਾਂ ਨੇ ਸੰਵਿਧਾਨ ਸਾਨੂੰ ਦਿੱਤਾ, ਅੱਜ ਉਹਦੇ ਵਿੱਚ ਜਿਹੜੀਆਂ ਅਮੈਂਡਮੈਂਟ ਹੋਈਆਂ, 127 ਅਮੈਂਡਮੈਂਟਸ ਹੋ ਚੁੱਕੀਆਂ ਉਸ ਤੋਂ ਬਾਅਦ। ਔਰ ਸੰਵਿਧਾਨ ਜਿਹੜਾ ਐਸਾ ਸੰਵਿਧਾਨ ਵਰਲਡ ਦੇ ਵਿੱਚ ਕਿਸੇ ਵੀ ਦੇਸ਼ ਦਾ ਹੈ ਨਹੀਂ ਜੋ ਸਾਡੇ ਦੇਸ਼ ਦਾ ਹੈ। ਅੱਜ ਮੈਂ ਇੱਕ ਵਾਰ ਫੇਰ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ, ਆਪਣੇ ਇਲਾਕਾ ਨਿਵਾਸੀਆਂ ਨੂੰ 75ਵੇਂ ਗਣਤੰਤਰ ਦਿਵਸ ਦੀਆਂ ਮੁਬਾਰਕਬਾਦ ਦਿੰਦਾ।
ਝੰਡੇ ਦੀ ਰਸਮ ਕਿੰਨੇ ਨੰਬਰ ਵਾਰਡ 'ਚ ਕੀਤੀ ਗਈ ਤੇ ਕਿਹਨਾਂ ਵੱਲੋਂ?
ਵਾਰਡ ਨੰਬਰ 2 ਦੇ ਵਿੱਚ ਕੀਤੀ ਗਈ ਜੀ। ਸਾਡਾ ਛੋਟਾ ਵੀਰ ਦੀਪਕ ਸ਼ਰਮਾ, ਜਿਨ੍ਹਾਂ ਦਾ ਅੱਜ ਅਸੀਂ ਇੱਥੇ ਉਦਘਾਟਨ ਵੀ ਕੀਤਾ ਦਫ਼ਤਰ ਦਾ, ਇਹਨਾਂ ਵੱਲੋਂ ਇਹ ਪ੍ਰੋਗਰਾਮ ਲਿਖਿਆ ਗਿਆ ਸੀ। ਉਹ ਪੂਰਬੀ ਦੇ ਵਿੱਚ ਇੱਥੇ ਪ੍ਰੋਗਰਾਮ ਰੱਖਿਆ ਗਿਆ ਸੀ। ਤੁਸੀਂ ਦੇਖਿਆ ਵੀ ਲੋਕਾਂ ਨੇ ਬੜੀ ਖੁਸ਼ੀ ਨਾਲ ਔਰ ਹੁੰਮ ਹੁਮਾ ਕੇ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕੀਤੀ।
ਭਾਰਤ ਮਾਤਾ ਕੀ।
ਉਹਨਾਂ ਦੀ ਮੈਂ ਬਹੁਤ ਬਹੁਤ ਮੁਬਾਰਕਬਾਦ।
ਅੱਜ ਦਾ ਬਹੁਤ ਹੀ ਸ਼ੁਭ ਦਿਹਾੜਾ ਭਾਰਤ ਵਾਸਤੇ, ਪੂਰੇ ਵਿਸ਼ਵ ਵਾਸਤੇ। ਭਾਰਤ ਆਪਣਾ 75ਵਾਂ ਗਣਤੰਤਰਤਾ ਦਾ ਦਿਵਸ ਬੜੀ ਧੂਮਧਾਮ ਨਾਲ ਮਨਾ ਰਿਹਾ ਹੈ। ਅੱਜ ਅਸੀਂ ਵੀ ਭਾਰਤੀ ਜਨਤਾ ਪਾਰਟੀ ਹਲਕਾ ਪੂਰਬੀ ਦਾ ਪ੍ਰੋਗਰਾਮ ਵਾਰਡ ਨੰਬਰ 2 ਦੇ ਵਿੱਚ ਦੀਪਕ ਸ਼ਰਮਾ ਜੀ ਦੀ ਅਗਵਾਈ ਦੇ ਵਿੱਚ ਕੀਤਾ, ਜਿਸ ਦੇ ਵਿੱਚ ਭਾਰੀ ਸੰਖਿਆ ਦੇ ਵਿੱਚ ਲੋਕਾਂ ਨੇ ਸ਼ਮੂਲੀਅਤ ਕੀਤੀ। ਸਾਡੇ ਵਿੱਚ ਮੁੱਖ ਮਹਿਮਾਨ ਸਾਡੇ ਛੋਟੇ ਵੀਰ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਾਈਸ ਪ੍ਰਧਾਨ ਜਤਿੰਦਰ ਮਿੱਤਲ ਜੀ ਨੇ ਝੰਡੇ ਦੀ ਰਸਮ ਅਦਾ ਕੀਤੀ ਔਰ ਉਹਦੇ ਵਿੱਚ ਸਾਡੇ ਪੰਜੇ ਮੰਡਲ ਪ੍ਰਧਾਨ, ਉਹਨਾਂ ਦੀ ਟੀਮਾਂ ਨੇ, ਮਹਿਲਾ ਮੰਡਲ ਦੀਆਂ ਟੀਮਾਂ ਨੇ ਹਿੱਸਾ ਲਿਆ। ਮੈਂ ਆਪਣੇ ਵੱਲੋਂ ਵਾਰਡ ਨੰਬਰ 2 ਦੇ ਇਲਾਕਾ ਨਿਵਾਸੀਆਂ ਨੂੰ ਔਰ ਸਾਰੇ ਵਾਰਡ ਈਸਟ ਹਲਕੇ ਨੂੰ ਆਪਣੇ ਵੱਲੋਂ ਅੱਜ ਦੇ ਦਿਨ ਦੇ ਉੱਤੇ ਬਹੁਤ ਬਹੁਤ ਵਧਾਈ ਦਿੰਦਾ ਹਾਂ।
ਕੀ ਕਹਿਣਾ ਪ੍ਰੋਗਰਾਮ ਬਣਾਇਆ ਗਿਆ ਵਾਰਡ ਨੰਬਰ 2 ਦੀਪਕ ਕੀ ਕਹਿਣਾ ਚਾਹੁੰਦੇ?
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਅਸੀਂ ਸਭ ਨੂੰ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦੇ ਹਾਂ। 75ਵੀਂ ਵਰਸ਼ ਸੁਤੰਤਰਤਾ ਦਿਵਸ ਵਾਸਤੇ ਸਾਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਔਰ ਜੋ ਅੱਜ ਝੰਡਾ ਲਹਿਰਾਇਆ ਗਿਆ ਹੈ ਦੀਪਕ ਸ਼ਰਮਾ ਦੇ ਅਧਿਅਕਸ਼ਤਾ ਦੇ ਵਿੱਚ, ਪੂਰੇ ਮੁਹੱਲੇ ਵਾਸੀਆਂ ਨੇ ਬਹੁਤ ਸ਼ਲਾਘਾ ਕੀਤੀ ਹੈ ਸਾਡੀ ਔਰ ਅਸੀਂ ਸਭ ਮੁਹੱਲਾ ਨਿਵਾਸੀਆਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ।
ਮੈਸੇਜ ਕੀ ਦੇਣਾ ਚਾਹੁੰਦੇ? 22 ਤਰੀਕ ਦਾ ਜਿਹੜਾ ਮੰਦਿਰ ਦੇ ਵਿੱਚ ਉਦਘਾਟਨ ਕੀਤਾ ਗਿਆ ਵਾ, ਦੀਵਾਲੀ ਮਨਾਈ ਗਈ ਹੈ ਦੁਬਾਰਾ ਇਸ ਵਾਰ।
ਅਸੀਂ ਇਸ ਬਾਰੇ ਇਹੀ ਕਹਿਣਾ ਚਾਹਾਂਗੇ ਕਿ ਇਹ ਸਾਡਾ ਹਿੰਦੂਆਂ ਦਾ ਇੱਕ ਬੜਾ ਵੱਡਾ ਕੰਮ ਹੋਇਆ ਹੈ, ਜੋ ਕਿ ਰਾਮ ਮੰਦਿਰ ਬਣਿਆ ਹੈ। ਬਲਕਿ ਜਿਹੜਾ ਰਾਮ ਮੰਦਿਰ ਦਾ ਜੋ ਉਦਘਾਟਨ ਹੋਇਆ ਹੈ, ਸਾਨੂੰ ਸਭ ਨੇ ਹੀ ਇਹਦਾ ਪ੍ਰੋਤਸਾਹਨ ਦਿੱਤਾ ਹੈ ਔਰ ਦੀਵੇ ਬੱਤੀ ਕੀਤੇ ਜੋ ਵੀ। ਅਸੀਂ ਬਹੁਤ ਦੇਸ਼ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਵਾਰਡ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਦਫ਼ਤਰ ਖੋਲ੍ਹਣ ਦੇ ਉੱਤੇ, ਜਿਹੜੇ ਸਮਾਜ ਦੇ ਤੇ ਪਾਰਟੀਆਂ ਦੇ ਕੰਮ ਹੋਣਗੇ ਦਫ਼ਤਰ ਦੇ ਵਿੱਚ?
ਹਾਂਜੀ, ਜੋ ਦਫ਼ਤਰ ਖੋਲ੍ਹਿਆ ਗਿਆ ਉਹਦੇ ਵਿੱਚ ਸਮਾਜ ਦੀ ਸੇਵਾ ਲਈ ਹੀ ਖੋਲ੍ਹਿਆ ਗਿਆ ਹੈ ਔਰ ਸਾਡਾ ਮੁੱਖ ਕਾਰਨ ਇਹੀ ਹੈ ਕਿ ਅਸੀਂ ਜਨਤਾ ਦੀ ਸੇਵਾ ਕਰੀਏ, ਜੋ ਵੀ ਆਪਣੀਆਂ ਪ੍ਰੋਬਲਮ ਲੈ ਕੇ ਆਉਂਦੇ ਹਾਂ, ਆਪਾਂ ਉਹਨਾਂ ਨੂੰ ਸੋਲਵ ਕਰੀਏ। ਜਿਹੜਾ ਉੱਚ ਪੱਧਰ ਦਾ ਜੋ ਵੀ ਹੈ ਉਹ ਪਾਰਟੀ ਕਰੇਗੀ, ਜੋ ਨੀਚੇ ਉਹ ਜੋ ਵੀ ਵਰਕਿੰਗ ਹੈ ਉਹ ਦੀਪਕ ਸ਼ਰਮਾ ਜੀ ਹੈਂਡਲ ਕਰਨਗੇ।
ਦੀਪਕ ਜੀ ਪਹਿਲੇ ਵੀ ਸਮਾਜ 'ਚ ਕੰਮ ਕਰਦੇ ਰਹੇ ਜੀ?
ਤੇ ਦਫ਼ਤਰ ਦੀ ਓਪਨਿੰਗ ਥੋੜੀ ਲੇਟ ਹੋ ਗਈ ਕਿਉਂਕਿ ਮੇਰੀ ਜੁਆਇਨਿੰਗ ਲੇਟ ਸੀਗੀ, ਇਸ ਕਰਕੇ ਪਹਿਲੋਂ
ਹਾਂਜੀ, ਬਹੁਤ ਜੀ, ਇਹ ਸਮਾਜ ਸੇਵਕ ਨੇ।
ਠੀਕ ਹੈ, ਕੀ ਕਹਿਣਾ ਚਾਹੁੰਦੇ ਹੋ ਹੁਣ ਵਾਰਡ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਆਪਣੇ ਵੱਲੋਂ?
ਅਸੀਂ ਸਾਰੇ ਫਾਰਮ ਭਰਵਾ ਦਿੱਤੇ ਆ।
ਵਾਰਡ ਵਾਸੀਆਂ ਨੂੰ ਇਹੀ ਮੈਸੇਜ ਆ ਵੀ ਇਹ ਜਿੰਨੇ ਤੁਸੀਂ ਜਿੰਨੇ ਵੀ ਜੇ ਮੇਰੇ ਆਪਣੇ ਪਰਿਵਾਰ ਜੇ, ਮੇਰੇ ਪਰਿਵਾਰ ਦੇ ਮੈਂਬਰ ਜੇ, ਮੈਂ ਤੁਹਾਡਾ ਬੱਚਾ ਵਾਂ, ਕਈਆਂ ਦਾ ਭਰਾ ਵਾਂ। ਸਿਰਫ ਇਹ ਮੈਂ ਇੱਕ ਤੁਹਾਨੂੰ ਜੇ ਮੈਂ ਕਹਾਂ, ਮੈਨੂੰ ਇੱਕ ਤੁਹਾਡੇ ਤੋਂ ਇਹੀ ਆਸ ਹੈ ਜੀ, ਮੈਨੂੰ ਸਾਥ ਚਾਹੀਦਾ ਸਾਰੇ ਆਪਣੇ ਵਾਰਡ ਵਾਸੀਆਂ ਦਾ, ਔਰ ਇਹਦੇ ਵਿੱਚ ਆਪਾਂ ਪਾਰਟੀਬਾਜ਼ੀ ਤੋਂ, ਜਾਤ ਪਾਤ ਤੋਂ ਉੱਪਰ ਉੱਠ ਕੇ ਮੇਰਾ ਸਾਥ ਦਈਏ ਜਾਂ ਇੱਕ ਦੂਸਰੇ ਦਾ ਸਾਥ ਦਈਏ ਤਾਂ ਕਿ ਅਸੀਂ ਬੀਜੇਪੀ ਸਰਕਾਰ ਦੁਬਾਰਾ ਲਿਆ ਸਕੀਏ। ਦੇਖੋ, ਬੀਜੇਪੀ ਸਰਕਾਰ ਇੱਕ ਇੱਦਾਂ ਦੀ ਸਰਕਾਰ ਆ ਜਿਹਦੇ ਨਾਲ ਸਾਡਾ ਦੇਸ਼ ਤਰੱਕੀ ਕਰ ਰਿਹਾ ਵਾ, ਤੇ ਅਸੀਂ ਦੇਸ਼ ਦੀ ਤਰੱਕੀ ਦੇ ਲਈ ਹੀ ਬੀਜੇਪੀ ਨਾਲ ਜੁੜੇ ਹਾਂ। ਔਰ ਸਭ ਨੂੰ ਇਹੀ ਮੈਸੇਜ ਦੇਵਾਂਗਾ ਵੀ ਸਾਰੇ ਜਿੰਨੇ ਵੀ ਆਪਣੇ ਦੂਸਰੀਆਂ ਪਾਰਟੀਆਂ ਦੇ ਨੁਮਾਇੰਦੇ ਆ ਜਾਂ ਵਰਕਰ ਆ ਜਾਂ ਪ੍ਰਧਾਨ ਸਾਹਿਬ ਨੇ, ਮੇਰੀ ਇਹ ਬੇਨਤੀ ਆ ਜੀ, ਆਪਾਂ ਸਾਰੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਮੋਦੀ ਸਾਹਿਬ ਦਾ ਸਾਥ ਦਈਏ ਤਾਂ ਕਿ ਸਾਡਾ ਦੇਸ਼ ਤਰੱਕੀ ਕਰ ਸਕੇ।
ਜੀ, ਅੱਜ ਪਹਿਲੇ ਤੇ ਬਹੁਤ ਬਹੁਤ ਮੁਬਾਰਕਾਂ, 26 ਜਨਵਰੀ ਦਾ ਦਿਹਾੜਾ ਮਨਾਇਆ ਗਿਆ ਵਾ, ਕੀ ਕਹਿਣਾ ਚਾਹੁੰਦੇ?
ਮੈਂ ਦੀਪਕ ਸ਼ਰਮਾ, ਵਾਰਡ ਨੰਬਰ 2 ਤੋਂ ਬੀਜੇਪੀ ਦਾ ਸੇਵਾਦਾਰ। ਅੱਜ ਦਾ ਦਿਹਾੜਾ ਹਿੰਦੁਸਤਾਨ ਲਈ ਬਹੁਤ ਮਹੱਤਵਪੂਰਨ ਹੈ। ਗਣਤੰਤਰ ਦਾ 75ਵੇਂ ਗਣਤੰਤਰ ਦਿਵਸ ਦੀਆਂ ਸਾਰੀ ਸਮੂਹ ਸੰਗਤ ਨੂੰ ਲੱਖ ਲੱਖ ਵਧਾਈਆਂ। ਔਰ ਮੈਂ ਸਭ ਨੂੰ ਇਹ ਖੁਸ਼ਖਬਰੀ ਦੇਣਾ ਚਾਹਾਂਗਾ ਵੀ ਅੱਜ 26 ਜਨਵਰੀ ਵਾਲੇ ਦਿਨ ਵਾਰਡ ਨੰਬਰ 2 ਵਿੱਚ ਅਸੀਂ ਬੀਜੇਪੀ ਦਾ ਮੁੱਖ ਦਫ਼ਤਰ ਖੋਲ੍ਹਿਆ ਵਾ। ਕਿਸੇ ਵੀ ਸਾਡੇ ਸੱਜਣ ਮਿੱਤਰ ਭੈਣ ਭਰਾ ਨੂੰ ਕਿਸੇ ਨੂੰ ਵੀ ਕੋਈ ਵੀ ਦਿੱਕਤ ਪਰੇਸ਼ਾਨੀ ਹੈਗੀ ਆ ਜਾਂ ਕੋਈ ਪ੍ਰੋਬਲਮ ਆਂਦੀ ਆ, ਤੇ ਉਹ ਇੱਥੇ ਆ ਕੇ ਆਪਣੀ ਮੁਸ਼ਕਲ ਦੱਸ ਦੱਸ ਕੇ ਹੱਲ ਕਰਵਾ ਸਕਦਾ ਹੈ।
ਦਫ਼ਤਰ ਦੇ ਵਿੱਚ ਕੰਮ ਕਿਹੜੇ ਕਿਹੜੇ ਹੋਣਗੇ ਆਮ ਪਬਲਿਕ ਦੇ, ਲੋਕਾਂ ਦੇ ਜਾਂ ਸਮਾਜ ਦੇ?
ਦੇਖੋ ਜੀ, ਦੋਨੋਂ ਹੀ ਹੋਣਗੇ। ਸਮਾਜ ਦੇ ਲਈ ਮੈਂ ਖੜਾ ਵਾਂ, ਪਬਲਿਕ ਦੇ ਜੇ ਆਪਾਂ ਕਹੀਏ ਕਾਰਪੋਰੇਸ਼ਨ ਦੇ ਜਾਂ ਪਬਲਿਕ, ਉਹਦੇ ਲਈ ਮੇਰੇ ਨਾਲ ਪਾਰਟੀ ਖੜੀ ਆ।
ਅੱਛਾ, 22 ਤਰੀਕ ਨੂੰ ਉਦਘਾਟਨ ਕੀਤਾ ਗਿਆ ਵਾ ਅਯੋਧਿਆ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਉਹਦੇ ਲਈ ਦੇਖੋ ਜੀ, ਉਸ ਤੋਂ ਤੇ ਹਿੰਦੂਆਂ ਲਈ ਇਸ ਤੋਂ ਵੱਡੀ ਕੋਈ ਖੁਸ਼ੀ ਵਾਲੀ ਗੱਲ ਹੋ ਹੀ ਨਹੀਂ ਸਕਦੀ। ਔਰ ਇਹ ਖੁਸ਼ੀ ਇਕੱਲੇ ਹਿੰਦੂਆਂ ਦੀ ਨਹੀਂ ਗੀ, ਇਹ ਖੁਸ਼ੀ ਹਰ ਧਰਮ ਨੇ, ਹਰ ਵਰਗ ਨੇ ਮਨਾਈ ਆ। ਅਸੀਂ ਉਸ ਦਿਨ ਇੱਥੇ ਲਾਈਵ ਟੈਲੀਕਾਸਟ ਚਲਵਾਇਆ ਸੀਗਾ ਤੇ ਉਸ ਦਿਨ ਸਾਡੇ ਨਾਲ ਸਿੱਖ ਬਰਾਦਰੀ, ਮੁਸਲਿਮ ਬਰਾਦਰੀ ਦੇ ਕਈ ਸਾਡੇ ਵੀਰ ਸੀਗੇ ਜਿਨ੍ਹਾਂ ਨੇ ਸਾਡੇ ਨਾਲ ਤਨ ਮਨ ਤੋਂ ਸੇਵਾ ਕੀਤੀ।
ਅੱਜ ਝੰਡੇ ਦੀ ਰਸਮ ਕਿਹਨਾਂ ਵੱਲੋਂ ਕੀਤੀ ਗਈ ਹੈ?
ਅਜੇ ਜਤਿੰਦਰ ਮਿੱਤਲ ਜੀ, ਸਾਡੇ ਪੰਜਾਬ ਦੇ ਵਾਈਸ ਪ੍ਰਧਾਨ ਜੀ, ਉਹਨਾਂ ਵੱਲੋਂ ਝੰਡੇ ਦੀ ਰਸਮ ਕੀਤੀ ਗਈ ਆ ਜੀ। ਨਾਲ ਡਾਕਟਰ ਨਈਅਰ ਜੀ ਸੀਗੇ ਔਰ ਬੀਜੇਪੀ ਦੀ ਪੂਰੀ ਟੀਮ ਸੀਗੀ।
ਦੀਪਕ ਜੀ, ਅੱਗੇ ਜਿਹੜੇ ਫਾਰਮ ਭਰੇ ਜਾ ਰਹੇ ਆ ਟ੍ਰੇਨ ਦੇ, ਉਹ ਤੁਹਾਡੇ ਦਫ਼ਤਰ 'ਚ ਕਦੋਂ ਸ਼ੁਰੂ ਹੋ ਜਾਣਗੇ?
ਉਹਦਾ ਉਹ।